ਬਾਕੀ ਨਾ ਤੁਸੀਂ ਕਮੈਂਟ ਕਰਕੇ ਜ਼ਰੂਰ ਯਾਰ ਦੱਸਿਆ ਕਰੋ ਵੀ ਕਿਹੜੇ ਲੈਵਲ ਚੈਨ ਕੂਨ ਲਾ ਕੇ ਮਿਲਦੇ ਆ। ਹਾਲ ਦੀ ਘੜੀ ਤੇ ਮੈਂ ਕੱਲਾ ਲੱਗ ਗਏ ਭਾਂਡੇ ਭੁੰਡੇ, ਕੰਮ ਗਿਆ ਹੋਰ ਰੈਡੀ ਆਪਣਾ। ਲਓ ਵੀ ਮਿੱਤਰੋ, ਆਪਾਂ ਸਵੇਰੇ ਵਿਖਾਈਆਂ, ਹੁਣ ਫੇਰ ਵਿਖਾ ਦਈਏ। ਓਏ, ਹੁਣ ਹੋਈ ਆ ਆਪਣੀ ਔਕਾਤ ਤੋਂ ਬਾਹਰ, ਤਿਆਰ ਤੁਰ ਲੱਗੇ। ਆਵੇ ਉਦਾਂ ਬੀਜਿਆ ਹੈਗਾ ਸਟਾਲਾ ਆਪਾਂ, ਪਰ ਘੁੱਟ ਕੇ ਫੇਰ ਨਾ ਖੁੱਲ ਜੇ। ਬਾਕੀ ਆ ਜਾਓ, ਮਕਈ ਦਾ ਟਾਈਮ ਟੂਮ ਹੋ ਜਾਊਗਾ, ਨਹੀਂ ਤੇ ਅੱਗੇ ਆਪਾਂ ਪੈਲੀਆਂ ਵਿਹਲੀਆਂ ਰੱਖ ਛੱਡੀ ਦੀਆਂ। ਬੜੇ ਚਿਰ ਬਾਅਦ ਸਟਾਲਾ ਬੀਜਿਆ ਹੁਣ। ਆ ਵੀ ਚਾਹ ਦੇਣ ਗਏ ਉੱਥੇ, ਚਾਹ ਚੂਹ ਦੇ ਕੇ ਆ ਗਏ। ਬਾਕੀ ਰਾਣੀਆਂ ਕਿੱਦਾਂ? ਕਿੰਨੀਆਂ? ਤਿੰਨ ਤੇ ਚਾਰ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ, Numberdar Farm 'ਚ। ਵੱਛੀਆਂ ਥੱਲੇ ਪਾਈ ਸੁੱਕ, ਵੇਖੋ ਲੈਂਦੀਆਂ ਨਜ਼ਾਰੇ। ਇਹਦਾ ਮੈਂ ਨਾ ਵੱਛੀਆਂ ਥੱਲੇ ਸੁੱਕ ਜਿਹੀ ਪਾ ਕੇ ਰੱਖਿਆ ਕਰੋ, ਪਰ ਖਾਂਦੀਆਂ ਹੈਗੀਆਂ। ਚਲੋ ਮਾੜੇ ਮੋੜ ਖਾਣਗੀਆਂ, ਮੁੜ ਕੇ ਆਪੇ ਖਾਣਗੀਆਂ ਤਾਂ ਦਈਆਂ ਨਾ। ਖੁਰਲੀ 'ਚ ਵੰਡ ਮੁੱਕਾ, ਗੱਡੀ ਆਉਣ ਵਾਲੀ, ਉਹਦੇ ਕਰਕੇ ਖਾਂਦੀਆਂ। ਬਾਕੀ ਆਹ ਗੱਦਾ ਜਿਹਾ ਜ਼ਰੂਰ ਬਣਾ ਕੇ ਰੱਖਿਆ ਕਰੋ। ਹੈਂ? ਆ ਵੀ ਆ ਗਿਆ, ਇੱਕੋ ਮਿੰਟ। ਗਾਵਾਂ ਜਿਹੀਆਂ ਰਲ ਗਈਆਂ। ਆਹ ਪੂਰਾ ਓਕੇ ਮਾਹੌਲ ਬਣਿਆ ਪਿਆ। ਕਿੱਦਾਂ? ਕਿੰਨੀਆਂ? ਤਿੰਨ ਤੇ ਚਾਰ ਹੀ। ਬੂਹਾ ਕਿੰਨੇ ਖੋਲ੍ਹਿਆ? ਗਾਵਾਂ ਰਲ ਗਈਆਂ ਸਾਡੀਆਂ। ਉਧਰ ਵਹਿੜਾਂ ਹੀ ਹੂੰ।
ਵਹਿੜਾਂ ਤਾਂ ਆ ਗਈਆਂ।
ਨਹੀਂ ਨਹੀਂ, ਉਹ ਵਾਲੇ ਘਰ ਚ ਕਿਹੜੀ ਕਿਹੜੀ ਵਹਿੜ, ਉਹਨੂੰ ਵੇਖ ਲੈਣ ਦੇ। ਆਹ ਹੀ ਦੋ ਹੋਇਆ, ਮੈਂ ਲਿਆਉਂਦਾ ਹੀ ਇੱਕ ਨੇ। ਆਹ ਹੀ ਇੱਕ। ਚਲੋ। ਆਹ ਹੀ ਮਗਰਲੀ। ਆ ਹੇ ਹੇ। ਆ ਮੋੜ। ਇੱਕ ਹੋਰ, ਚਾਰ ਆ ਨਾ। ਆਹ ਹੀ ਸਿੰਗਾਂ ਵਾਲੀ ਇੱਕ। ਨਹੀਂ, ਆਹ ਸਿੰਗਾਂ ਵਾਲੀ। ਆ ਆ ਨਾ। ਹੇ। ਗਾਵਾਂ ਗਈਆਂ ਰਲ, ਬੂਹਾ ਜਿਹਾ ਖੁੱਲ ਗਿਆ। ਹੁਣ ਕੀਤੀਆਂ ਸੈੱਟ। ਚਾ ਮਾਰ ਘੁੱਟ ਕੇ ਫੇਰ ਨਾ ਖੁੱਲ ਜੇ। ਬਾਕੀ ਆ ਜਾਓ, ਤੁਹਾਨੂੰ ਮਿਲਦੇ ਆਂ ਗਾੜੀ ਗਾੜੀ। ਵੇਹਨੇ ਕੀ ਸਮਾਚਾਰ ਆ। ਆਵੇ, ਉਦਾਂ ਬੀਜਿਆ ਹੈਗਾ ਸਟਾਲਾ ਆਪਾਂ, ਪਰ ਆਪਣੀਆਂ ਗਾਵਾਂ ਨੂੰ ਨਹੀਂ, ਆਪਣੀਆਂ ਨੂੰ ਆਪਾਂ ਆਹ ਵੱਢ ਕੇ ਇਹ ਤੋਂ ਬਾਅਦ ਬੀਜਾਂਗੇ ਮਕਈ। ਤੇ ਆਪਾਂ ਨੂੰ ਸ਼ਹਿਰ ਖੜੀਦਾ। ਕੱਲ੍ਹ ਦਾ ਲਾਇਆ ਹੱਥ ਵੱਢਣ ਦੇ, ਦੋ ਲੌ ਵੱਢਾਂਗੇ, ਮੁੜ ਕੇ ਬੀਜਾਂਗੇ ਮਕਈ। ਇੱਥੇ ਸਟਾਲਾ ਘਰ ਲਾਗੇ ਆਪਣੇ ਮਟਰ ਆ, ਤੇ ਓਨੇ ਚਿਰ ਨੂੰ ਮੁੜ ਕੇ ਮਕਈ ਦਾ ਟਾਈਮ ਟੂਮ ਹੋ ਜਾਊਗਾ, ਨਹੀਂ ਤੇ ਅੱਗੇ ਆਪਾਂ ਪੈਲੀਆਂ ਵਿਹਲੀਆਂ ਰੱਖ ਛੱਡੀ ਦੀਆਂ। ਬੜੇ ਚਿਰ ਬਾਅਦ ਸਟਾਲਾ ਬੀਜਿਆ ਹੁਣ। ਤੇ ਹੁਣ ਸਟਾਲਾ ਵੱਢ ਕੇ ਮੁੜ ਕੇ ਦੋ ਲੌ ਵੱਢਾਂਗੇ ਤੇ ਮੁੜ ਕੇ ਉਸ ਤੋਂ ਬਾਅਦ ਆਪਾਂ ਮਕਈ ਬੀਜਣ ਡਹਿ ਪੈਣੀ।
اوداں نوں ایہہ وی جے تے آپاں کنک بیجدے فیر مکئی بڑی لیٹ ہو جاندی۔ تے پچھلی وار تے پیلی ویہلی رکھ چھڈی، تے ایتکیں ساڈا ارادہ وی شٹالا بیج لئیے۔ اج ویچ کے آئے آ، پتا نہیں کی میرے حساب نال 230 کو روپئیے آ ਰੇਟ ਪੱਠਿਆਂ ਦਾ۔ تے باقی جے کوئی ویر بھرا 65 کلیاں چ کوئی ویڈیو ویہندا آ، ولاگ ساڈا، تے ضرور کنیکٹ کریو وی اوہ تھوڑا سوکھا ہو جاندا کم۔ اوداں تہانوں پتا تھوڑے کسے نے لوا لئے، تھوڑے جیہے کسے نے، تاں کر کے میں گل کرن آ۔ تے باقی اوہ وی تہانوں دسیا کراں گے جدوں آپاں کیتا دوجا مکئی بیجنی جاں ہے نا وی ہور کوئی کم۔ باقی چلو ملدے آں تہانوں۔ آ وی چاہ دین گئے اوتھے، چاہ چوہ دے کے آ گئے۔ باقی رانیاں کھاندیاں پੱਠੇ ਪੁੱਠੇ۔ باقی پورا کم ہویا پیا ਓਕੇ ماحول۔ اج اک ہن ویاہ، میں چلیا ہن ویاہ، باقی ولاگ بناواں گے آن کے۔ ہن ہوئی آ اپنی اوقات توں باہر، تیار تیور لگے ہن۔ ہیں؟
کریا کرو جی۔
دھرنا لا دینا۔ بندے چھ ای آ تے اج اوہناں دا۔
لدن گے ٹرالا؟
ٹرالا لد دین گے۔ ایہہ چلے ہن۔ باقی تیار تیور لگے ہن۔
اوہ لائی اوہنوں۔
تیار تیور ہو گئے ہیں۔
راجے ڈاکٹر نوں۔
کیا؟
اوہ راجے آ کے مشین دے جا، میں پلے لاؤنے سی، پرلے بنے تے رہ گیا کم۔
لا دینا، ایتھوں ہن ہیگا نئیں ہرمن دا نمبر؟
نہیں، ہے نہیں گا۔
لا دینا۔ باقی ملدے آں تہانوں۔ تیار تیور ہو گئے۔ منڈا میرے نال پڑھدا رہیا، اوہدا ویاہ آ۔ لو وی مترو، آپاں نے ویاہ ویو ویکھ کے آ گئے۔ ہن لگے آں چوائی کرن۔ چوائی دا گیا ہو ٹائم اپنا۔ ایہہ نہیں آ وی تیار ہوئے آں تے بنائیے ولاگ۔ کوئی نہیں، اوہ وی کسے دن بناواں گے۔ ہاں، باقی ودھیا چلی جاندے آ کم کار۔ ہن لگے آں بھانڈے بھونڈے لاؤن، اجے بھانڈے بھونڈے وی سارے لاؤن لان والے۔ باقی تہانوں ملدے آں نالو نال۔ باقی تہانوں ملائیے رانیاں نال، نکیاں نال، مگرلا کیمرہ ای کردا۔ آہ، سویرے وکھائیاں، ہن آ فیر وکھا دئیے۔ اوئے بیٹھیاں ہن ایس ویلے، سویرے ایہناں نچ بھڑک لیا۔ باقی چلو گاڑی گاڑی تہانوں دینے اپڈیٹ کی حساب کتاب آ۔ آ جاؤ۔ ایہہ بھانڈے بھونڈے سارے آ پونے پانے بنھے آ مشیناں دے، ہن لاہنے آ پونے پانے۔ آ وی ایداں کور کر دئی دے وی جیہڑا گھٹا مٹی ماڑا موٹا اوہ نہ پوے نا، جنی سنبھال ہو سکے اونی زیادہ آپاں نوں ودھیا آ۔ ہاں، ਬਾਕੀ ਚਲੋ, ਬਾਕੀ ਕੈਨ ਕੂਨ ਲਾ ਕੇ ਮਿਲਦੇ ਆ। ਹਾਲ ਦੀ ਘੜੀ ਤੇ ਮੈਂ ਇਕੱਲਾ ਹੀ ਆ। ਹਰਮੀਤ ਹੋਣੀ ਚੱਲੇ ਤੇ ਗੁਰਦੁਆਰੇ ਸਾਹਿਬ, ਫੇਰ ਆਣ ਕੇ ਲੱਗੂ। ਬਾਕੀ ਨਾ ਤੁਸੀਂ ਕਮੈਂਟ ਕਰਕੇ ਜ਼ਰੂਰ ਯਾਰ ਦੱਸਿਆ ਕਰੋ ਵੀ ਕਿਹੜੇ ਲੈਵਲ ਦੀ ਚੀਜ਼ ਚਾਹੀਦੀ। ਹੁਣ ਵੀਰਾਂ ਦੇ ਮੈਸੇਜ ਕਮੈਂਟ ਆਇਆ ਵੀ ਸੀਮਨ ਬਾਰੇ ਦੱਸੋ। ਸੀਮਨ ਵੀਰ ਜੀ, ਤੁਸੀਂ ਇਹ ਚੀਜ਼ ਨਾ ਵਰਤਿਆ ਕਰੋ ਵੀ ਜਿੱਦਾਂ ਦੀ ਤੁਹਾਡੀ ਗਾਂ ਆ, ਵੀ ਕਿਹੜੇ ਲੈਵਲ ਦੀ ਗਾਂ ਆ, ਉਹਨੂੰ ਵੀ ਕਿਹੜਾ ਸੀਮਨ ਚੰਗਾ ਰਹੂਗਾ, ਉਹ ਚੀਜ਼ ਜ਼ਿਆਦੀ ਕਰਿਆ ਕਰੋ। ਜੇ ਤੁਹਾਡੀ ਗਾਂ ਮਾਸਾ ਹੌਲੀ ਆ ਤੇ ਫਿਰ ਉਹ ਹਿਸਾਬ ਨਾਲ ਸੀਮਨ ਭਰਾ ਲਿਆ ਕਰੋ। ਬਾਕੀ ਸੀਮਨ ਭਰਾਇਆ ਚੰਗਾ ਕਰੋ। ਇੱਕ ਇਹ ਵੀ ਗੱਲ ਹੈਗੀ ਨਾ, ਜਿੱਦਾਂ ਆਪਾਂ ਡਾਕਟਰਾਂ ਨੂੰ ਕਹਿ ਦਈਏ ਚੰਗਾ ਭਰ ਦੋ, ਉਹਨਾਂ ਭਰ ਕੇ 30-40 ਵਾਲਾ 100-150 ਰੁਪਈਆ ਲੈ ਲੈਣਾ। ਇਹ ਵੀ ਗੱਲਾਂ ਗਲਤ ਆ ਨਾ। ਜਿੱਤੋਂ ਕੋਈ ਨੌਲੇਜ ਆ, ਉਹ ਮਾੜਾ ਮੋਟਾ ਉਹਨਾਂ ਡਾਕਟਰ ਨਾਲ ਸਿਰ ਅੜਾਊਗਾ, ਤੇ ਜਿਹਨੂੰ ਪਤਾ ਨਹੀਂ ਆ, ਉਹਨੇ ਕਹਿਣਾ ਡਾਕਟਰ ਜਿਹੜਾ ਸਭ ਤੋਂ ਵਧੀਆ ਉਹ ਭਰ ਦੇ। ਫਿਰ ਡਾਕਟਰ ਨੇ ਸਭ ਤੋਂ ਵਧੀਆ ਆਪਦੇ ਹਿਸਾਬ ਨਾਲ ਹੀ ਭਰਨਾ। ਇਹ ਕਰਕੇ ਆਪਾਂ ਨੂੰ ਇਹ ਨਿੱਕੀਆਂ ਨਿੱਕੀਆਂ ਘਾਟਾਂ ਨਾ ਜਿਹੜੀਆਂ, ਇਹ ਆਪਾਂ ਨੂੰ ਲੈ ਕੇ ਬਹਿੰਦੀਆਂ। ਤੇ ਬਾਕੀ ਕੋਈ ਵੀ ਕਿਸੇ ਦਾ ਕੰਮ ਸ਼ੁਰੂ ਹੁੰਦਾ ਆ ਜਾਂ ਕੋਈ ਕਰਦਾ ਆ, ਤੇ ਕੋਈ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦਾ। ਸਭ ਉਹਦੀਆਂ ਲੱਤਾਂ ਖਿੱਚ ਜਾਂ ਉਹਦਾ ਮਜ਼ਾਕ ਉਡਾ, ਬਸ ਇਹੋ ਦੋ ਚਾਰ ਗੱਲਾਂ ਇਸ ਲੋਕਾਂ ਨੂੰ। ਹੋਰ ਕਿਸੇ ਤੋਂ ਕੋਈ ਕੰਮ ਦਾ ਕੰਮ ਨਹੀਂ ਹੁੰਦਾ। ਉਹਨਾਂ ਨੂੰ ਇਗਨੋਰ ਮਾਰ ਕੇ ਤੁਸੀਂ ਬਸ ਆਪਣੇ ਕੰਮ ਤੇ ਰੱਖੋ ਫੋਕਸ। ਮੈਂ ਹਰ ਵਾਰ ਇਹ ਗੱਲ ਆਹਨਾ। ਬਾਕੀ ਮੈਂ ਤੁਹਾਨੂੰ ਅਗਾੜੀ ਦੱਸਦਾ, ਪੋਣੇ ਪਾਣੇ ਲਾਹ ਤੇ ਮੈਂ ਕਿਹਾ ਰੱਖ ਲੈਣ ਦੋ, ਬਾਲਟੀਆਂ ਬੂਲਟੀਆਂ ਲਾ ਲਈਏ, ਫਿਰ ਤੁਹਾਡੇ ਨਾਲ ਕਰਦਾ ਮੈਂ ਗੱਲਾਂ। ਲੱਗ ਗਏ ਭਾਂਡੇ ਭੂੰਡੇ, ਕੰਮ ਗਿਆ ਹੋਰ ਰੈਡੀ ਆਪਣਾ। ਹੁਣ ਬਸ ਗਾਵਾਂ ਵਾੜ ਕੇ ਤੇ ਹੁਣ ਚੋਣ ਹੀ ਲੱਗਣਾ ਆਪਾਂ। ਚੋਣ ਦਾ ਵੀ ਆਪਾਂ ਤੁਹਾਨੂੰ ਰੋਜ਼ ਦਿਹਾੜੀ ਵਿਖਾਉਂਦੇ ਰਹੀਦਾ, ਇੱਦਾਂ, ਇੱਦਾਂ, ਇੱਦਾਂ। ਬਾਕੀ ਕਈ ਵਾਰ ਮੇਰਾ ਵੀ ਮਨ ਜਿਹਾ ਹਟ ਜਾਂਦਾ, ਚੁੱਕਿਆ ਜਾਂਦਾ ਵੀ ਯਾਰ ਰੋਜ਼ ਇੱਕੋ ਚੀਜ਼ ਹੀ, ਤਾਂ ਕਰਕੇ। ਬਾਕੀ ਤੁਸੀਂ ਭਰਾ ਸਪੋਰਟ ਕਰਿਆ ਕਰੋ ਪੂਰੀ ਰੱਜ ਕੇ, ਤੁਹਾਡੇ ਸਿਰ ਤੇ ਹੀ ਆ। ਮੈਂ ਇਕੱਲਾ ਬਣਾਉਣਾ ਜਾਂ ਇੱਕ ਅੱਧਾ ਜਣਾ ਨਾਲ ਹੋਵੇ, ਬੰਦਾ ਗੱਲਬਾਤ ਮਾਰ ਲੈਂਦਾ ਤੇ ਨਹੀਂ। ਬਾਕੀ ਮੇਰੇ ਭਰਾ, ਹੇ ਕੰਮ ਕਰੋ ਖਿੱਚ ਕੇ। ਪਰ ਅੱਜ ਮੈਨੂੰ ਇੱਕ ਬੰਦੇ ਨੇ ਸਲਾਹ ਦਿੱਤੀ, ਕਹਿੰਦਾ ਤੂੰ ਜਿੰਨੀਆਂ ਮਰਜ਼ੀ ਸਲਾਹਾਂ ਦੇਨਾ ਨਾ, ਪਰ ਕਿਸੇ ਨੇ ਗੁਣ ਨਹੀਂ ਪਾਉਣਾ। ਮੈਂ ਕਿਹਾ ਚਲੋ ਭਰਾ, ਨਹੀਂ ਪਾਉਣਾ ਤੇ। ਅੱਜ ਮੈਂ ਗਿਆ ਕਿਤੇ, ਚੱਲ ਆਪਣਾ ਸੱਜਣ ਹੀ ਜਿਹਨੇ ਮੈਨੂੰ ਅੱਜ ਇਹ ਗੱਲ ਆਖੀ, ਆਂਹਦਾ ਇਹਨੂੰ ਜਾਣ ਦੋ ਘਰੇ, ਇਹਨੇ ਜਾ ਕੇ ਖਬਰਾਂ ਵੀ ਦੇਣੀਆਂ। ਚਲੋ ਮੈਂ ਕਿਹਾ ਭਰਾਵਾ, ਖਬਰਾਂ ਹੀ ਸਹੀ, ਆਪਣਾ ਸੱਜਣ ਹੀ ਆ ਖਾਸ ਹੀ, ਜਿਹਨੇ ਇਹ ਗੱਲ ਆਖੀ।
ਪਰ آپاں فیر ہس کے ٹال دئی دا۔ مڑ کے ایتھے آن کے جدوں ਵਲੌਗ ਬਣਾਉਂਦੇ ای اودوں فیر دس دئی دا وی ایداں دا پراسیس ہوندا اے میرے نال۔ اینیاں گلاں باتاں سننیاں پیندیاں اے۔ کوئی وی کم کرنا، تہاڈے نال وی ایہہ چیزاں ہوندیاں ہونگیاں، ایہہ نہیں آ میرے اکلے نال ہوندیاں، ہر اک نال ہوندیاں۔ وی جدوں کوئی کم کھولنا یا روٹی سوکھی کھاندے آ، اونا چر ای بلے بلے جنا چر تھالی 'ਚ روਟੀ آ یا تہاڈے بُچ چار ہیگے آ۔ جے نہیں ہیگے تے فیر کوئی رشتے دار نہیں، کوئی بھین بھرا نہیں، کوئی سگا سبندھی نہیں۔ کہ نہیں؟ جے گل میری جھوٹھ ہے تاں دسو۔ میں تاں کر کے کہندا وی اپنی زندگی 'ਚ یا اپنے اینا کو زیادہ سٹرگل کر لو وی جیہڑا تسیں جدوں تہاڈے تے بڈھاپا آؤنا، جدوں بڈھے ہونا، وی آپاں بہہ کے کھا سکیے۔ اینی کو بندہ محنت کر لیا۔ ساڈے سکولے اک ماسٹر ہوندا سی، اوہ آہندا ہوندا، اپنی زندگی دے اگاڑی نا اک گھاٹی بنی آ، تے اوہ گھاٹی آپاں ہن جوانی 'ਚ چڑھنی آ۔ نا جوانی 'ਚ چڑھ جاں گے سوکھی آ، جے بڈھے وارے چڑھی تے اوکھی چڑھنی جانی۔ آہندا تسیں اینی کو محنت کر لو وی جیہڑی اوہ گھاٹی آ، تسیں ہن چڑھ جاؤ جوانی 'ਚ، تے جدوں بڈھے ہو تے اوہ گھاٹی جداں سائیکل نہیں چاڑھ دئی دا، مڑ کے آپے رڑھدا رڑھدا تھلے آؤندا، اوہدا مڑ کے اوہ سین ہو جاندا۔ تے واقعی آپاں ہن اینی کو محنت کر لئیے وی جیہڑا آپاں اپنے بڈھاپے 'ਚ وی سکھ دی روਟੀ کھا سکیے بہہ کے۔ تے باقی کھانے آپو اپنے کرم ہوندے آ۔ ایہہ تے وچاراں بنیاں، اوہ توں زیادہ میرے توں تھوڑا، جو اپنے کرماں 'ਚ آپاں نوں مل جانا، جو اوہدے کرماں 'ਚ اوہنوں مل جانا۔ ایہہ گلاں چھڈ کے آپاں زیادہ اپنے کم تے فوکس رکھیا کریے وی ہاں وی اسیں آہ کم شروع کیتا، ایہنوں نیپرے کیہڑے طریقے نال چاڑھنا۔ ایہہ نہیں وی اوہدی سن کے جداں پانی وانگوں تیردے نہ پھریا کرو، ڈولدے نہ پھریا کرو۔ اوہدی سن لئی، مڑ کے اوہدے مگر لگ جانا، اوہ کم ایداں کردا، اسیں وی اوداں کریے۔ جیہڑا کم نوں ہتھ لایا، اوہنوں نیپرے چاڑھو کسے وی طریقے نال، بھاویں وادھا ہوندا، بھاویں گھاٹا ہوندا۔ جیہڑا بار بار کم کھولنا یا ڈھاؤنا، اوہ زیادہ ویسٹنگ ہوندی۔ ہن کئی کردے باہر جاندے یا باہر پیسے نہیں بندے یا جی نہیں لگدا، اوہ آ جاندے فیر ایتھے آن کے کہندے اسیں کم کھولنا۔ تے کم کھولیے بس سوکھا کھل جانا کتے؟ کم کھولن نوں روپئیے لگدے۔ میں تاں کر کے کہندا وی جیہڑا وی کوئی وی کم کرنا، اک سٹینڈ نال رہ کے کرو، ایہہ نہیں کدی ایدھر کدی اودھر۔ باقی تہانوں میں ملدا اگاڑی، گاں جی ماڑی جیہی اندر واڑ دئیے۔ چل باؤ، ہن آہ وچاری گاں ساڈی پرانی ہو گئی۔ ویکھ لو، اینی ایہنوں نقص پیا ساڈیاں گاواں نوں، لمپی سکن والا۔ سانوں ایہہ سی وی وچاری مر جوگی، پر نہیں، ویکھ لو ایہہ وچاری اج وی ددھ دین دی ودھیا۔ اوہ وی جیہدی ودھی ہووے یا کچھ وی لا لو حساب کتاب، جو ایہدے کرماں چ، جو ایہدا دانا پانی، اوہ ایہنے وچاری نے کھا کے ای جانا۔
ਇਹ ਚੀਜ਼ ਹੋ ਜਾਂਦੀ ਆ ਜਿਹਨੂੰ ਆਪਾਂ ਨਫ਼ਰਤ ਕਰੀਏ ਜਿਹਤੇ। ਕਈ ਵਾਰ ਇਹ ਚੀਜ਼ ਦਾ ਹਿਸਾਬ ਲਾ, ਜਿਹਨੂੰ ਆਪਾਂ ਕਹਿੰਦੇ ਨਾ ਟਿੱਚ ਆ ਇਹ, ਇਹ ਤੋਂ ਕੀ ਹੋਣਾ, ਤੇ ਉਹ ਬੰਦਾ ਸਾਰਿਆਂ ਨੂੰ ਅਗਾੜੀ ਲੱਗ ਜਾਂਦਾ ਹੁੰਦਾ ਹੈ। ਵੀ ਜਿੱਦਾਂ ਸਿਆਣੇ ਕਹਿ ਨਹੀਂ ਦਿੰਦੇ, ਖੋਟਾ ਸਿੱਕਾ ਹੀ ਚੱਲ ਜਾਂਦਾ ਹੁੰਦਾ। ਇਹ ਪਤਾ ਨਹੀਂ ਕਦੋਂ ਕਿਹਦਾ ਦਿਨ ਬਦਲ ਜਾਣੇ ਆ। ਵੀ ਕਦੀ ਕਿਸੇ ਨੂੰ ਮਜ਼ਾਕ ਨਾ ਕਰੋ, ਵੀ ਨਾ ਉਹਨੂੰ ਇਹ ਕਰੋ ਵੀ ਯਾਰ ਇਹ ਸਾਡੇ ਨਾਲੋਂ ਮਾੜਾ ਆ, ਉਹ ਆ, ਜੇ ਆ। ਹਰ ਇੱਕ ਨਾਲ ਪ੍ਰੇਮ ਪਿਆਰ ਨਾਲ, ਕਾਹਦੀਆਂ ਚੀਜ਼ਾਂ ਦਾ ਮਾਣ ਕਰਨਾ ਯਾਰ, ਹੈਂ? ਪਤਾ ਨਹੀਂ ਅਗਲਾ ਸਾਹ ਸਵੇਰੇ ਆਉਣਾ ਜਾਂ ਨਹੀਂ। ਆਪਾਂ ਕੁੜੀ ਆ ਮੈਂ ਮੈਂ ਕਰਦੇ ਹੁੱਸ ਜਾਂਦੇ, ਮੇਰੇ ਤੋਂ ਆਹ, ਮੇਰੇ ਤੋਂ ਆਹ। ਜੇ ਆਪਣੇ ਤੋਂ ਇਹ ਚੀਜ਼ਾਂ ਤੇ ਰੱਬ ਉਹਨੂੰ ਵੀ ਦੇ ਸਕਦਾ ਜਿੱਥੇ ਆਪਾਂ ਹਵਾ ਕਰਦੇ ਹਾਂ। ਸਾਰਿਆਂ ਨਾਲ ਬੰਦਾ ਪਿਆਰ ਨਾਲ ਰਵੇ, ਹਰ ਇੱਕ ਦੀ ਰਿਸਪੈਕਟ ਕਰੇ ਤੇ ਆਪਣੇ ਕੰਮ ਤੇ ਜ਼ਿਆਦਾ ਫੋਕਸ ਕਰੇ। ਮੈਂ ਬਾਰ-ਬਾਰ ਇਹੋ ਚੀਜ਼ ਆਹਨਾ। ਹੁਣ ਇੱਕ ਵੀਰ ਦਾ ਕੱਲ੍ਹ ਮੈਨੂੰ ਅਮਰੀਕਾ 'ਚੋਂ ਫੋਨ ਆਉਣ ਡਿਆ। ਹੁਣ ਕਈਆਂ ਨੇ ਵਿੱਚ ਮੇਰੇ ਮੂੰਹੋਂ ਲੱਗੇ ਸੁਣਨ, ਇਹਨਾਂ ਨੇ ਮੰਗਣੀ ਆ ਵੀ ਇਹ ਫੁਕਰੀਆਂ ਮਾਰੀ ਜਾਂਦਾ। ਅਮਰੀਕਾ 'ਚੋਂ ਫੋਨ ਆਉਣ ਡਿਆ, ਉਹ ਭਰਾ ਆਂਹਦਾ, "ਭਰਾ, ਅਸੀਂ ਤੇਰਾ ਵਲੌਗ ਵੇਖ ਕੇ ਤੇ ਚਲੋ ਆਪਣੀ ਗੱਡੀ ਚਲਾਉਂਦੇ ਰਹੀਦਾ।" ਵੀ ਚਲੋ ਆਪਾਂ ਨੂੰ ਖੁਸ਼ੀ ਹੁੰਦੀ ਵੀ ਭਰਾ ਏਡੀ ਦੂਰੋਂ ਸਪੋਰਟ ਕਰਦੇ ਆ। ਕੋਈ ਬੰਦਾ ਆਂਹਦਾ, ਮੈਂ ਆਣ ਕੇ ਅਮਰੀਕਾ 'ਚੋਂ ਮੈਂ ਆਪਣਾ ਇੱਥੇ ਬਿਜ਼ਨਸ ਖੋਲ੍ਹਣਾ। ਵੀਡੀਓ ਵੇਖ ਵੇਖ, ਚਲੋ ਮੈਂ ਨਾ ਵੀ ਚਲੋ ਵੀ ਚੰਗੇ ਬੰਨੇ ਲੱਗਣ ਦੇ ਆ। ਹੁਣ ਸਾਡੇ ਘਰੇ ਕਈ, ਜਿਹੜਾ ਤੁਹਾਨੂੰ ਮੈਂ ਦੱਸਾਂ, ਜਿਹੜਾ ਪੜ੍ਹਿਆ ਲਿਖਿਆ ਬੰਦਾ ਹੋਊ ਨਾ, ਉਹ ਕੰਮ ਨੂੰ ਵੇਖ ਕੇ ਖੁਸ਼ ਹੋਊਗਾ। ਤੇ ਜਿਹੜਾ ਅਨਪੜ੍ਹ ਵਿਹਲਾ, ਜਿਹਦੀ ਘਰੇ ਨਹੀਂ ਪੁੱਛ ਗਿੱਛ, ਉਹਨੇ ਆਣ ਕੇ ਚਾਤਰੀਆਂ ਮਾਰਨੀਆਂ ਵੀ ਗੁਰੂਆ ਤੁਸੀਂ ਗੋਹੇ 'ਚ ਨਿਆਣੇ ਵਾੜ ਛੱਡਣੇ, ਤੂੰ ਭੈਣ ਚੋਦ ਇੱਥੇ ਮੰਗਣੀ ਕੋਈ ਵਾੜ ਛੱਡਣੇ। ਇੱਥੇ ਬਾਹਲੇ ਕਹਿਣਗੇ ਅਸੀਂ ਕੁੜੀ ਉੱਥੇ ਵਿਆਹੁਣੀ ਆ ਜਿੱਥੇ ਰੋਟੀ ਪਾਣੀ, ਸਰਕਾਰੀ ਨੌਕਰੀ ਹੋਵੇ, ਉਹ ਹੋਵੇ, ਜੇ ਹੋਵੇ। ਵੀ ਦੱਸ ਅਸੀਂ ਭੈਣ ਚੋਦ ਕਿਸੇ ਤੋਂ ਮੰਗ ਕੇ ਖਾਂਦੇ ਆ ਵੀ ਜਾਂ ਅਸੀਂ ਕਿਸੇ ਦੇ ਅਗਾੜੀ ਹੱਥ ਅੱਡਦੇ ਆ? ਮੈਂ ਨਾ ਵੀ ਜਿਹੜਾ ਆਪਣੇ ਵਰਗਾ ਕਿਸਾਨ ਫਾਰਮਰ ਕੋਈ ਹੋਊਗਾ ਨਾ, ਦੂਜੇ ਤੀਜਿਆਂ ਨੂੰ ਕਿਤੇ ਸੌਖਾ ਹੁੰਦਾ ਹੈ। ਇਹ ਕੁੜੀ ਆ ਜਿਹੜੇ ਹੁੰਦੇ, ਇਹਨਾਂ ਦੀ ਜ਼ਿਆਦਾ ਆਕੜ ਹੁੰਦੀ ਤੇ ਪੱਲੇ ਕੁਛ ਨਹੀਂ ਹੁੰਦਾ। ਇਹ ਚੀਜ਼ ਕਰਕੇ ਆਹਨਾ ਵੀ ਕਿਸੇ ਨੂੰ ਘੱਟ ਨਾ ਸਮਝੋ। ਕਈ ਕਹਿ ਦੇਣਗੇ ਅਸੀਂ ਉੱਥੇ ਨਹੀਂ ਕੁੜੀ ਵਿਆਹੁਣੀ, ਉੱਥੇ ਰੋਟੀਆਂ ਪਕਾਉਣੀਆਂ ਪੈਂਦੀਆਂ, ਉਹ ਆ, ਜੇ ਆ। ਜੇ ਰੋਟੀਆਂ ਪਕਾਓਗੇ ਤੇ ਭਰਾਵਾ ਹੋਰ ਗੁਰਦੁਆਰਿਆਂ, ਦੂਜਿਆਂ ਤੀਜਿਆਂ ਥਾਵਾਂ ਤੇ ਜਾ ਕੇ ਜੋ ਆਪਾਂ ਭਾਂਡੇ ਮਾਂਜਦੇ ਹਾਂ ਜਾਂ ਕੁਛ ਕਰਦੇ ਹਾਂ, ਘਰ ਘਰ ਹੀ ਇਹ ਗੱਲ ਆ। ਆਪਣੇ ਘਰਾਂ 'ਚ ਵੇਖ ਲਿਓ ਵੀ ਬੁੱਢੀਆਂ ਗੁਰਦੁਆਰਿਆਂ ਜਾ ਜਾ ਭਾਂਡੇ ਮਾਂਜਣਗੀਆਂ, ਘਰੇ ਜੇ ਕੋਈ ਆ ਜਾਏ, ਇਹਨਾਂ ਕਹਿਣਾ, "ਨਾ, ਅਸੀਂ ਨਹੀਂ ਚਾਹ ਬਣਾਉਣੀ, ਅਸੀਂ ਨਹੀਂ ਰੋਟੀ ਪਕਾਉਣੀ।" ਇਹ ਗਲਤ ਗੱਲਾਂ ਏ। ਕਈ ਇਹ ਮਗਰੋਂ ਕਹਿਣਗੀਆਂ ਵੀ ਅਸੀਂ ਆਹ ਨਹੀਂ ਕਰਨਾ, ਜੇ ਨਹੀਂ ਕਰਨਾ। ਇਹ ਆਪੋ ਆਪਣੇ ਬੰਦੇ ਦੀ ਸੋਚ ਹੈ ਵੀ ਕਿਹੜੇ ਤਰੀਕੇ ਨਾਲ ਕਿਸੇ ਨੇ ਕਿਹਨੂੰ ਗਾਈਡ ਕੀਤਾ, ਕਿਹੜੇ ਤਰੀਕੇ ਨਾਲ ਕਿਹਨੂੰ ਗਾਈਡ ਕੀਤਾ ਹੈ। ਮੈਂ ਜਿੱਦਾਂ ਗੱਲ ਕਰਦਾ ਰਹਿੰਦਾ ਆ ਵੀ ਸਿਆਣੇ ਬੰਦਿਆਂ 'ਚ ਬੰਦਾ ਬਵੇ, ਵੀ ਸੌ ਹੈ ਨਾ ਸਿੱਖਣ ਨੂੰ ਮਿਲਦਾ, ਸੌ ਕੋਈ ਗੱਲਬਾਤ। ਜਦੋਂ ਦੂਜੇ ਆਪਣੇ, ਆਪਾਂ ਆਪਣੇ ਹਾਣਦਿਆਂ ਨਾ ਬਹੀ ਜਾਵਾਂ, ਆਪਾਂ ਕੋਈ ਚੱਜ ਦੀ ਗੱਲ ਨਹੀਂ ਕਰਨੀ, ਆਪਾਂ ਲੁੱਚ ਘੜੁੱਚ ਗੰਦ ਪਿੱਲ ਫਲਾਣੇ ਉਹਦੀ ਨਿੰਦਿਆ ਚੁਗਲੀ ਕਰ ਲਾ। ਵੀ ਜਿਹਦੇ ਸਿਆਣੇ ਲਾਗੇ ਬਵਾਂਗੇ, ਉਹਨੇ ਕੋਈ ਮੱਤ ਹੀ ਦੇਣੀ ਆ। ਮੈਂ ਤਾਂ ਕਰਕੇ ਨਾ ਕੰਮ ਤੇ ਫੋਕਸ ਰੱਖੋ, ਜੇ ਘੜੀ ਬਹਿਣਾ ਆ, ਇੱਕ ਗੁਰੂ ਘਰੇ ਜਾਇਆ ਕਰੋ, ਰੱਬ ਤੋਂ ਮੰਗੋ ਜੋ ਮੰਗਣਾ।
ਕੋਈ ਬੰਦਾ ਨਹੀਂ ਉਹ ਕਿਸੇ ਨੂੰ ਦਿੰਦਾ। ਜੇ ਅੱਜ ਵੀ ਦੇ ਵੀ ਦਊ ਤੇ ਅਗਲੇ ਦਿਨ ਉਹਨੇ ਸੁਣਾ ਵੀ ਦੇਣਾ, ਮੈਂ ਫਲਾਣੇ ਤੈਨੂੰ ਆਹ ਦਿੱਤਾ ਸੀ, ਚੇਤਾ ਈ। ਤਾਂ ਕਰਕੇ ਰੱਬ ਨੇ ਨਹੀਂ ਮੰਗਣਾ, ਨਾ ਉਹਨੇ ਸੁਣਾਉਣਾ ਵੀ ਦੇ ਗਏ। ਤਾਂ ਕਰਕੇ ਮੈਂ ਨਾ, ਤੇ ਬਾਕੀ ਤੁਸੀਂ ਮੇਰੇ ਭਰਾ ਆਪਣੇ ਕੰਮ ਤੇ ਜ਼ਿਆਦਾ ਡਟਿਆ ਰਿਹਾ ਕਰੋ, ਐਵੇਂ ਕਿਸੇ ਦੀ ਪਰਵਾਹ ਕਰਕੇ ਆਪਣੇ ਕੰਮ ਦੀ ਨਾ ਢੇਰੀ ਢਾਇਆ ਕਰੋ। ਬਾਕੀ ਚਲੋ, ਤੁਹਾਨੂੰ ਮਿਲਦੇ ਆਂ ਅਗਾੜੀ ਅਗਾੜੀ ਕੀ ਸਮਾਚਾਰ। ਬਾਕੀ ਜਿਹੜੀਆਂ ਮੇਰੇ ਮਨ 'ਚ ਗੱਲਾਂ ਹੁੰਦੀਆਂ ਆਪਾਂ ਦੱਸ ਦਈਦੀਆਂ। ਹੁਣ ਪਤਾ ਨਹੀਂ ਕਈ ਸੁਣ ਕੇ ਕੋਈ ਗੌਰ ਕਰਦੇ ਜਾਂ ਕਈ ਆਂਹਦੇ ਨੇ ਕੁੜੀਆ ਬੋਰਿੰਗ ਹੀ ਆ ਕੰਮ, ਹੈਂ। ਬਾਕੀ ਚਲੋ ਭਰਾ, ਚੱਲ ਪਿਆ ਚਵਾਈ ਦਾ ਕੰਮ, ਲਾ ਤੀਆਂ ਮਸ਼ੀਨਾਂ ਮਸ਼ੂਨਾਂ, ਕੰਮ ਹੋ ਗਿਆ ਪੂਰਾ ਹੁਣ ਓਕੇ ਰਿਪੋਰਟ। ਬਾਕੀ ਹੁਣ ਤੁਹਾਨੂੰ ਚੋ ਚਾ ਕੇ ਮਿਲਦੇ ਆ। ਚੱਲਣ ਡਿਆ ਕੰਮ ਜੋਰਾਂ ਸ਼ੋਰਾਂ 'ਚ। ਆ ਪਾ ਲਈਏ ਜੈਕਟ, ਠੰਡ ਬੜੀ ਆ। ਹੁਣ ਤੇ ਸੀਣ ਚ ਮਾਰਾਂਗੇ। ਯਾਰ ਜੌਬ ਵਾਲੀ ਜੈਕਟ ਹੈ। ਗਾਵਾਂ ਦਾ ਕੰਮ ਹੋ ਚੱਲਿਆ ਡਨ, ਤੇ ਆਪਾਂ ਆ ਗਏ ਦੁੱਧ ਪਿਆਉਣ। ਵਿਚਾਰੀਆਂ ਐ ਡੰਗਣ ਡੀਆਂ ਭੁੱਖੀਆਂ। ਆਹ ਵੱਛੀ ਹੋ ਗਈ ਵੱਡੀ ਆਪਣੀ, ਇਹਦਾ ਕਰਤਾ ਦੁੱਧ ਬੰਦ, ਹੁਣ ਇਹਨੂੰ ਨਹੀਂ ਪਿਆਉਣਾ। ਹੁਣ ਆਹ ਦੋ ਅੰਦਰ ਆ, ਉਹਨਾਂ ਦੋਵਾਂ ਨੂੰ ਆਹ 3 ਲੀਟਰ ਦੀ ਬੋਤਲ ਆ, ਉਹਨਾਂ ਦੋਵਾਂ ਨੂੰ ਬਸ ਪਿਆਉਣੀ। ਹੈਗਾ ਤੇ ਕੰਮ ਗਲਤ ਹੀ ਆ ਥੋੜ੍ਹਾ ਜਿਹਾ ਵੀ ਇੱਕ ਅੰਦਰ ਇੱਕ ਬਾਹਰ ਚਾਹੀਦੀ ਇਹਨਾਂ ਵੀ ਮੁੜ ਕੇ ਇੱਕ ਦੂਜੇ ਨੂੰ ਚੁੰਘਣਾ। ਚਲੋ ਕੋਈ ਨਾ, ਸਿਆਣੀਆਂ ਹੈਗੀਆਂ ਹੁਣ, ਉਦਾਂ ਚੁੰਘਦੀਆਂ ਘੱਟ ਹੀ ਇੱਕ ਦੂਜੇ ਨੂੰ। ਬਾਕੀ ਚਲੋ ਤੁਹਾਨੂੰ ਮਿਲਦੇ ਆ ਪਿਆ ਕੇ। ਇਹਨਾਂ ਨੂੰ ਦਿੱਤਾ ਪਿਆ, ਇਹਨਾਂ ਦਾ ਹੋ ਗਿਆ ਕੰਮ ਡਨ। ਹੁਣ ਆ ਚਲੋ ਥੋੜ੍ਹੀਆਂ ਸਿਆਣੀਆਂ, ਘੱਟ ਚੁੰਘਦੀਆਂ, ਪਰ ਚੁੰਘਦੀਆਂ ਹੈਗੀਆਂ, ਇਹ ਨਹੀਂ ਵੀ ਉੱਕਾ ਨਹੀਂ ਚੁੰਘਦੀਆਂ। ਹੁਣ ਆ ਵੀ ਇੱਕ ਵੱਛੀ ਬਾਹਰ ਆ ਅਸਲ 'ਚ, ਆ ਹੋ ਗਈਆਂ ਵੱਖੋ ਵੱਖ ਹੀ। ਹੈਂ? ਕਰਦੇ ਕਰਦੇ, ਹੁਣ ਨਹੀਂ ਚੁੰਘਣਾ। ਕਰਦੇ ਕਰਦੇ, ਮੈਂ ਉਹਨਾਂ ਨੂੰ ਪਿਆਉਣਾ ਦੁੱਧ। ਨਾ ਵੀ ਉਹਨਾਂ ਦੀ ਮੈਨੂੰ ਪਿਆਓ, ਪਰ ਹੁਣ ਇਹਦੀਆਂ ਛੁੱਟੀਆਂ, ਹੁਣ ਉਹਨਾਂ ਨੂੰ ਪਿਆਈਏ। ਕਿੱਦਾਂ? ਕਰਦੇ, ਇਦਾਂ ਨਾ ਕਰਿਆ ਕਰ। ਬਾਕੀ ਆ ਇਹਨਾਂ ਦਾ ਦੁੱਧ, ਹੁਣ ਇਹਨਾਂ ਦਾ ਦੁੱਧ ਘਟਾਇਆ ਫੌਜ ਦਾ, ਪਿਆ ਲਈਏ, ਫਿਰ ਮਿਲਦੇ ਤੁਹਾਨੂੰ। ਰਾਣੀਆਂ ਖਾਣ ਡੀਆਂ ਪੱਠੇ, ਵੰਡ ਵੁੰਡ ਪਾਊਡਰ ਪਾਡਰ ਪਿਆ। ਆਪਾਂ ਸਟਾਲਾ ਬੀਜਿਆ, ਇਹ ਨਹੀਂ ਬੀਜਿਆ ਨਹੀਂ ਆ। ਆਹ ਵੇਖੋ, ਸਟਾਲੇ ਟਰਾਲੀ ਭਰੀ, ਪਰ ਇਹਨਾਂ ਰਾਣੀਆਂ ਨੂੰ ਨਹੀਂ ਪਾਉਣਾ। ਚਲੋ ਹੈਗੀਆਂ ਉਹ ਵੀ ਰਾਣੀਆਂ ਜਿਨ੍ਹਾਂ ਨੇ ਖਾਣਾ, ਪਰ ਆਪਾਂ ਇਹ ਸ਼ਹਿਰ ਬਹਿਰੀ ਖੜਨ ਨੂੰ ਉੱਥੇ ਵੇਚਾਂਗੇ। ਇਹਨਾਂ ਨੂੰ ਆਪਾਂ ਮਕਈ ਦਾ ਅਚਾਰ ਹੀ ਪਾਉਣਾ। ਇਹ ਆਪਾਂ ਤਾਂ ਬੀਜਿਆ ਆ ਵੀ ਆਪਾਂ ਮੁੜ ਕੇ ਬੀਜਣੀ ਮਕਈ। ਤੁਹਾਨੂੰ ਪਤਾ ਕਣਕ ਵਾਲੀ ਪੈਲੀ 'ਚ ਮਕਈ ਲੇਟ ਹੋ ਜਾਂਦੀ ਆ, ਇਸ ਕਾਰਨ ਕਰਕੇ ਇਹਦੇ ਦੋ ਲੋ ਵੱਢ ਕੇ ਤੇ ਮੁੜ ਕੇ ਆਪਾਂ ਬੀਜਾਂਗੇ ਮਕਈ।
ਤੇ ਤਾਂ ਕਰਕੇ ਪਰ ਇਹਨਾਂ ਨੂੰ ਨਹੀਂ ਪਾਉਣ, ਜੇ ਇਹਨਾਂ ਨੂੰ ਸਟਾਲਾ ਪਾ ਦਈਏ ਨਾ, ਸਾਡਾ ਦੁੱਧ ਘਟ ਜਾਣਾ। ਜਦੋਂ ਪੱਠਾ ਕੋਈ ਚੇਂਜ ਕਰਦੇ ਆ ਨਾ, ਉਹ ਚੀਜ਼ ਵੇਖੋ, ਬਦੋ ਬਦੀ ਦੁੱਧ ਦਾ ਫਰਕ ਪਊਗਾ ਹੀ ਪਊਗਾ, ਭਾਵੇਂ ਥੋੜ੍ਹਾ ਬਹੁਤਾ ਪਵੇ, ਭਾਵੇਂ ਜ਼ਿਆਦਾ ਪਵੇ, ਪਊਗਾ ਜ਼ਰੂਰ। ਅਸੀਂ ਜਦੋਂ ਇੱਕ ਟੋਆ ਛੱਡ ਕੇ ਦੂਜੇ ਟੋਏ ਨੂੰ ਹੱਥ ਲਾਈਏ ਨਾ, ਸਾਡਾ ਤਾਂ ਵੀ ਫਰਕ ਪੈ ਜਾਂਦਾ ਦੁੱਧ ਦਾ। ਤਾਂ ਕਰਕੇ ਤੇ ਜੇ ਕੋਈ ਮੇਰਾ ਵੀਰ ਪੈਂਠਾਂ ਕਿੱਲਿਆਂ 'ਚ ਆਪਣੀ ਵੀਡੀਓ ਵੇਂਹਦਾ ਆ ਤੇ ਜ਼ਰੂਰ ਕਨੈਕਟ ਕਰੇ। ਆਪਾਂ ਉੱਥੇ ਖੜਦੇ ਆ ਸ਼ਹਿਰ ਪੈਂਠਾਂ ਕਿੱਲਿਆਂ 'ਚ ਹੀ। ਤੇ ਹੈਗਾ ਐ ਸਾਰਾ ਸਟਾਲਾ ਹੀ ਆ। ਆਪਾਂ ਵਾਹਵਾ ਪੈਲੀਆਂ ਲਾਈਆਂ ਜੇ, ਚੱਲਣਾ ਮਹੀਨਾ ਕੁ ਕੰਮ ਤੇ ਮੁੜ ਕੇ ਮਹੀਨਾ 2 ਮਹੀਨੇ ਚੱਲਣਾ, ਮੁੜ ਕੇ ਫਰਵਰੀ 'ਚ ਆਪਾਂ ਮਕਈ ਬੀਜਣ ਡਹਿ ਪੈਣੀ। ਤਾਂ ਕਰਕੇ ਮੈਂ ਨਾ ਬਾਕੀ ਪੂਰਾ ਓਕੇ ਕੰਮ ਹੋਇਆ ਪਿਆ। ਰਾਣੀਆਂ ਖਾਂਦੀਆਂ ਪੱਠੇ, ਹੁਣ ਆਪਾਂ ਵਾੜਤੀਆਂ, ਅੰਦਰੇ ਰਿਹਾ ਕਰਨੀਆਂ ਹੁਣ ਇਹਨਾਂ। ਸੁੱਕ ਪਾ ਕੇ ਅੰਦਰੇ ਹੀ ਬੂਹੇ ਹੁਣ ਮਾਰਤੇ ਇਹਨਾਂ ਦੇ, ਹੁਣ ਬਾਹਰ ਨਹੀਂ ਕੱਢਿਆ ਕਰਨੀਆਂ ਕਿਉਂਕਿ ਬਾਹਰ ਠੰਡ ਆ, ਅੰਦਰ ਤੁਹਾਨੂੰ ਪਤਾ ਫਿਰ ਵੀ ਨਿੱਘਾ। ਤੇ ਬਾਕੀ ਹੁਣ ਭਾਂਡੇ ਭੂੰਡੇ ਲੱਗਣ ਦੇ ਤੇ ਆ ਬੂਹੇ ਰਹਿੰਦੇ ਵੱਜਣ ਵਾਲੇ ਤੇ ਆਪਾਂ ਮਾਰ ਦਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ। ਕਈ ਵੀਰਾਂ ਦੇ ਮੈਸੇਜ ਆਉਂਦੇ 10,000 ਦਾ ਰਿਜ਼ਲਟ ਕਿੱਦਾਂ ਦਾ, ਤੁਸੀਂ ਦੱਸਿਆ ਨਹੀਂ। 10,000 ਦਾ ਵਧੀਆ ਰਿਜ਼ਲਟ, ਓਕੇ ਮਾਹੌਲ ਆ ਪੂਰਾ ਤੇ ਪੂਰੀ ਐ ਵਧੀਆ ਆਈ ਆਪਣੀ ਫੈਂਡ ਵੀ, ਦੁੱਧ ਦੱਧ ਵੀ, ਸਾਰਾ ਕੁਛ ਹੀ। ਬਾਕੀ ਕਈ ਜਿੱਦਾਂ ਕਹਿ ਦਿੰਦੇ ਨਾ ਕਾਰਗਿਲ ਨਾਲ ਸਾਡੀ ਗਾਂ ਖਲੋਂਦੀ ਨਹੀਂ, ਉਹ ਤਾਂ ਨਹੀਂ ਖਲੋਂਦੀ, ਤੁਸੀਂ ਪਾਊਡਰ ਨਹੀਂ ਪਾਉਂਦੇ। ਪਾਊਡਰ ਜ਼ਰੂਰ ਪਾ ਕੇ ਰੱਖਿਆ ਕਰੋ। ਹੁਣ ਕਈ ਵੀਰਾਂ ਦੇ ਜਾਂ ਕਈ ਡਾਕਟਰਾਂ ਦੇ ਮੈਸੇਜ ਆਉਂਦੇ ਸਾਡੀ ਦਵਾਈ ਦਾ ਨਾਂ ਲਿਆ ਕਰੋ। ਮਹਾਰਾਜ ਤੁਸੀਂ ਸਾਨੂੰ ਦਓ, ਅਸੀਂ ਵਰਤ ਕੇ ਵੇਖੀਏ, ਫੇਰ ਹੀ ਤੁਹਾਨੂੰ ਰਿਜ਼ਲਟ ਦੱਸਾਂਗੇ ਗਾੜੀ ਵੀ ਹਾਂ। ਮੈਂ ਐਵੇਂ ਨਾਂ ਲੈ ਲਾਂ ਉਹ ਅਗਲੇ ਨੂੰ ਰਿਜ਼ਲਟ ਨਾ ਮਿਲੇ, ਉਹ ਮੇਰੀ ਕੁੱਤਿਆ ਕੁੱਤਿਆ ਕਰਨ, ਤੂੰ ਐਵੇਂ ਭੌਂਕੀ ਜਾਂਦਾ, ਫਲਾਣ ਆ ਢੀਂਗ ਆ, ਅੱਗੇ ਬੜੇ ਨਾਂ ਲੱਗਦੇ, ਠੀਕ ਆ। ਤੇ ਜਿੰਨੇ ਨਾਂ ਲੈਣਾ ਆ ਆਪਾਂ ਕੋਈ ਤੁਹਾਡੇ ਤੋਂ ਆਂਦੇ ਨਹੀਂ ਆ ਵੀ ਆਪਾਂ ਇਹੋ ਆਨੇ ਆ ਵੀ ਸਾਨੂੰ ਵੀ ਦਵਾਈ ਦਿਓ, ਸਾਨੂੰ ਰਿਜ਼ਲਟ ਦਾ ਪਤਾ ਲੱਗੇ ਤੇ ਅਸੀਂ ਗਾਂਹ ਦੱਸਾਂਗੇ। ਜੇ ਉੱਦਾਂ ਮੈਂ ਦੱਸਦਾ ਤੁਹਾਨੂੰ ਰਿਜ਼ਲਟ ਨਾ ਮਿਲੇ, ਤੁਸੀਂ ਫੇਰ ਮੇਰੇ ਗਲ 'ਚ ਰੱਸਾ ਪਾਈ ਫਿਰੋ। ਤਾਂ ਕਰਕੇ ਮੈਂ ਨਾ ਵੀ ਕੋਈ ਵੀ ਕੰਮ ਕਰਨਾ ਆਪਾਂ ਪਹਿਲਾਂ ਆਪਣੇ ਗਾਂ ਦੇ ਵਰਤ ਕੇ ਤੇ ਫਿਰ ਤੁਹਾਨੂੰ ਗਾੜੀ ਦੱਸਾਂਗੇ। ਬਾਕੀ ਚਲੋ ਇੰਨੇ ਨਾਲ ਕਰਦੇ ਹਾਂ ਵਲੌਗ ਦੀ ਸਮਾਪਤੀ। ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਚੈਨਲ ਸਬਸਕ੍ਰਾਈਬ, like, share ਜ਼ਰੂਰ ਕਰ ਦਿਓ। ਬਾਕੀ ਧੰਨਵਾਦ ਤੁਹਾਡਾ।